ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨਾਂ 'ਚ ਭਾਰਤੀ ਫੌਜ ਨੇ ਦਰਬਾਰ ਸਾਹਿਬ ਸੱਚਖੰਡ ਨੂੰ ਘੇਰਾ ਪਾਇਆ, ਚੜ੍ਹਦੀ ਕਲਾ ਵਾਲੇ ਸੂਰਮਿਆਂ ਨੂੰ ਘੇਰਾ ਪਾਇਆ ਹੋਇਆ। ਪਰ ਫੌਜ ਨੂੰ ਚੜ੍ਹਦੀ ਕਲਾ ਦਾ ਮਤਲਬ ਨਹੀਂ ਪਤਾ ਵੀ ਚੜ੍ਹਦੀ ਕਲਾ ਹੁੰਦੀ ਕੀ ਹੈ ਤੇ ਅੱਗੋਂ ਚੜ੍ਹਦੀ ਕਲਾ ਵਾਲਿਆਂ ਦਾ ਜਵਾਬ ਕਿਦਾਂ ਦਾ ਆਉਣਾ ਹੈ। ਮੋਰਚੇ ਸੰਭਾਲੀ ਬੈਠੇ ਚੜ੍ਹਦੀ ਕਲਾ ਵਾਲੇ ਸੂਰਮੇ, ਉਹਨਾਂ ਦੇ ਦਿਲਾਂ ਦੇ ਵਲਵਲੇ ਇਸ ਕਵਿਤਾ ਰਾਹੀਂ ਪੇਸ਼ ਕਰ ਰਹੇ ਹਾਂ। ਪਿਆਰ ਸਹਿਤ ਸੁਣੋ। ਸੱਚਖੰਡ ਫੌਜਾਂ ਝਾੜ ਤੈਂ ਮਾਸੂਮ ਦਿੱਤੇ ਮਾਰ, ਕਰਨੇ ਹੱਥਿਆਂ ਤੇ ਵਾਰ ਨੂੰ ਦਲੇਰੀ ਦੱਸਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ। ਖੰਡੇ ਧਾਰ ਵਿੱਚੋਂ ਜੰਮੇ ਦੁਨੀਆ ਏ ਲੋਹਾ ਮੰਨੇ, ਕਰ ਦਈਏ ਹੰਨੇ ਬੰਨੇ ਵੈਰੀ ਚੀਰ ਦਿੱਤੇ ਨੇ। ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ, ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ। ਤੈਨੂੰ ਫੌਜ ਉੱਤੇ ਮਾਣ, ਖਾਲਸੇ ਤੋਂ ਅਣਜਾਣ, ਦਰਬਾਰ ਪੁੱਜੀਆਂ ਵੇਖੀ ਧੂੜ ਫੱਕਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ। ਜਰਨੈਲ ਸਿੰਘ ਨਾਮ ਜਰਨੈਲੀ ਹੈ ਮਹਾਨ, ਹੈਗਾ ਸਿੰਘਾਂ ਦੀ ਸ਼ਾਨ, ਸ਼ਹੀਦੀ ਪ੍ਰਾਣ ਕੀਤੇ ਨੇ। ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ, ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ। ਜਰਨੈਲ ਸਿੰਘ ਸੰਤ ਹੈਗਾ ਰਾਗ ਜਿਉਂ ਬਸੰਤ, ਤੇ ਦਲੇਰੀ ਦਾ ਨਾ ਅੰਤ, ਤੇਗ ਉਹਦੇ ਸੀਨੇ ਵਸਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ।
ਦਿੱਤਾ ਫੈਰ ਫੌਜ ਖੋਲ, ਗੂੰਜੇ ਖਾਲਸੇ ਦੇ ਬੋਲ, ਹੈ ਸ਼ੋਬੇਗ ਸਿੰਘ ਕੋਲ, ਮੋਰਚੇ ਤਿਆਰ ਕੀਤੇ ਨੇ। ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ, ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ। ਵੈਰੀ ਪੇਸ਼ ਕੋਈ ਨਾ ਜਾਵੇ, ਸੰਤਾਂ ਕੋ ਕਿੱਦਾਂ ਜਾਵੇ, ਹਰ ਕਰਦੀ ਏ ਧਾਵੇ, ਮੂੰਹ ਸਿੰਘਾਂ ਦੇ ਤੱਕਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ। ਅਸੀਂ ਨਲੂਏ ਦੇ ਵੀਰ, ਬਾਜਾਂ ਵਾਲੇ ਦੇ ਹਾਂ ਤੀਰ, ਅਸੀਂ ਲੜਾਂਗੇ ਅਖੀਰ, ਪੱਕੇ ਮਤੇ ਕੀਤੇ ਨੇ। ਸਿਰ ਕੱਢਵੇਂ ਮੈਦਾਨ ਸਿੰਘ ਫਤਿਹ ਕੀਤੇ ਨੇ, ਸਿਰ ਕੱਢਵੇਂ ਮੈਦਾਨ ਸਿੰਘ ਫਤਿਹ ਕੀਤੇ ਨੇ। ਕਰ ਮੋਰਚਾ ਏ ਬੰਦੀ, ਜਗ੍ਹਾ ਖਾਲਸੇ ਨੇ ਮੱਲੀ, ਕਰ ਦਾਂਗੇ ਛੱਲੀ ਛੱਲੀ, ਫੌਜ ਪੈਰ ਰੱਖਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ। ਹਯਾਤ ਨਗਰ ਦਾ ਜੋਧਾ ਪਿਆਰ ਸ਼ਸਤਰਾਂ ਨਾਲ ਉਹਦਾ, ਲਿਖ ਛੰਦ ਹੈ ਸੁਣਾਉਂਦਾ, ਵੀਰ ਰਸ ਤਿਆਰ ਕੀਤੇ ਨੇ। ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ, ਸਿਰ ਕੱਢਵੇਂ ਮੈਦਾਨ ਸਿੰਘਾਂ ਫਤਿਹ ਕੀਤੇ ਨੇ। ਸੱਚਖੰਡ ਫੌਜਾਂ ਚਾੜ੍ਹ ਤੈਂ ਮਾਸੂਮ ਦਿੱਤੇ ਮਾਰ, ਕਰਨੇ ਹੱਥੀਆਂ ਤੇ ਵਾਰ ਨੂੰ ਦਲੇਰੀ ਦੱਸਦੀ। ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਜਦੋਂ ਸਿੰਘਾਂ ਕੀਤਾ ਵਾਰ ਫੌਜ ਰਹਿ ਜੂ ਤੱਕਦੀ, ਫੌਜ ਰਹਿ ਜੂ ਤੱਕਦੀ, ਫੌਜ ਰਹਿ ਜੂ ਤੱਕਦੀ। ਹੋ।